ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਹੈ ਸਰਕਾਰੀ ਸਕੂਲ ਦਾ, ਇਹਦਾ ਕਤਲ ਕਰਵਾਇਆ। ਪਰ ਜਿਹੜਾ ਕਰਵਾਇਆ ਹੈ ਉਹ ਕਲੀਅਰ ਹੈ ਕਿ ਅਕਬਰ ਸਲੀਮ ਮੇਨ ਕਨਸਪੀਰੇਟਰ ਹੈ, ਉਹ 9 ਬੰਦੇ ਹੋਰ ਨੇ। ਵਿੱਚ ਪਿੰਡ ਦੀ ਪਾਰਟੀਬਾਜ਼ੀ ਤੇ ਪਾਰਟੀਬਾਜ਼ੀ ਦੇ ਵਿੱਚ ਜਿਹੜਾ SHO Sardulgarh ਦਾ ਰੀਡਰ ਹੈ ਸੀਨੀਅਰ ਕਾਂਸਟੇਬਲ ਅਕਬਰ ਸਲੀਮ, ਉਹ ਸਾਡੇ ਪਿੰਡ ਦੇ ਇੱਥੇ ਪਿੰਡ ਦੇ ਵਿੱਚ ਸ਼ਾਦੀਸ਼ੁਦਾ ਹੈ। ਉਹ ਜਿਹੜੇ ਪਰਿਵਾਰ 'ਚ ਸ਼ਾਦੀਸ਼ੁਦਾ, ਉਹ ਚਲੋ ਪਿੰਡ ਦੇ ਵਿੱਚ ਸਾਡੀ ਉਹਨਾਂ ਦੀ ਰਾਜਨੀਤਿਕ ਤੌਰ 'ਤੇ ਵਿਚਾਰ ਨਹੀਂ ਮਿਲਦੇ, ਤੇ ਉਸ ਦੇ ਨਾਲ ਨਾਲ ਜੋ ਪਿੰਡ ਵਾਲੇ ਜਿਹੜੇ ਹੈਗੇ ਆ, FIR 'ਚ ਵੀ ਜਿਹੜੇ ਨੌ ਨਾਮ ਅਕਬਰ ਸਲੀਮ ਤੋਂ ਬਿਨਾਂ ਮੈਂਸ਼ਨ ਕਰਵਾਇਆ ਸੀ, ਇਹਨਾਂ ਨੇ ਸਾਜ਼ਿਸ਼ ਅਧੀਨ ਕਿਸੇ ਨਾਮਾਲੂਮ ਵਿਅਕਤੀ ਤੋਂ ਜਿਹੜਾ ਹੈਗਾ ਉਹ ਇਹ ਰਾਧੇ ਸ਼ਾਮ, ਜੋ ਕਿ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਹੈ ਸਰਕਾਰੀ ਸਕੂਲ ਦਾ, ਇਹਦਾ ਕਤਲ ਕਰਵਾਇਆ। ਕਤਲ ਦੀ ਜਿਹੜੀ ਹੈਗੀ ਹੈ ਮੌਕੇ ਦਾ, ਕਿਉਂਕਿ ਇਹ ਸਾਡੇ ਕੋਲ ਹੀ ਸੀ ਰਾਤ 12 ਵਜੇ ਤੱਕ। ਮੈਂ ਰਾਧੇ ਸ਼ਾਮ ਸਾਬਕਾ ਸਰਪੰਚ ਭਜਨ ਲਾਲ ਦੇ ਘਰ ਸੀ, ਜੋ ਅਸੀਂ ਪੰਚਾਇਤੀ ਦੋ ਚੋਣਾਂ ਦੇ ਵਿੱਚ ਜੋ ਨਾਮਜ਼ਦਗੀਆਂ ਦਾ ਦੌਰ ਚੱਲ ਰਿਹਾ, 7 ਤਾਰੀਖ ਲਾਸਟ ਹੈ, 4 ਤਾਰੀਖ ਲਾਸਟ ਹੈ, ਉਸ ਦੇ ਵਿੱਚ ਅਸੀਂ ਕਰੀਬ ਸਾਨੂੰ ਮੈਨੂੰ ਤੇ ਭਜਨ ਲਾਲ ਨੂੰ 12 ਵਜੇ 11:30 ਦੇ ਕਰੀਬ ਰਾਧੇ ਸ਼ਾਮ ਜ਼ਿਆਦਾ ਰਾਤ ਹੋਣ ਕਰਕੇ ਜਿਹੜਾ ਹੈਗਾ ਆਪਦੀ ਇਸੇ ਗੱਡੀ ਤੇ ਘਰ ਨੂੰ ਆ ਗਿਆ ਤੇ ਅਸੀਂ 12 ਵਜੇ ਦੇ ਕਰੀਬ ਮੈਂ ਤੇ ਭਜਨ ਲਾਲ ਆਪਣੇ ਆਪਣੇ, ਇਹ ਆਪਦੇ ਘਰ ਰਹਿ ਗਿਆ, ਮੈਂ ਆਪਣੇ ਘਰ ਆ ਕੇ ਸੌਂ ਗਿਆ। ਮੈਨੂੰ ਸਵੇਰ 4:53 ਤੇ ਜਿਹੜਾ ਹੈਗਾ ਸ਼ੀਸ਼ਪਾਲ ਸਨ of Kana Ram the phone ਆਉਂਦਾ ਹੈ ਵੀ ਇਸ ਇਸ ਤਰ੍ਹਾਂ ਕਿ ਉਹ ਗਰਾਊਂਡ 'ਚ ਆਉਂਦੇ ਨੇ ਜਾਂ ਉਹਨਾਂ ਨੂੰ ਕਿਸੇ ਨੇ ਕਿਹਾ ਹੋਊਗਾ। ਫਿਰ ਮੈਂ ਸਰਪੰਚ ਸਾਹਿਬ ਨਾਲ ਸੰਪਰਕ ਕੀਤਾ, ਮੈਂ SHO Sardulgarh ਨੂੰ ਮੈਂ ਤੇ ਸਰਪੰਚ ਭਜਨ ਲਾਲ ਨੇ ਜਿਹੜਾ ਹੈਗਾ ਉਹ ਫੋਨ ਕੀਤਾ, ਅਸੀਂ ਇੱਧਰ ਆ ਗਏ, ਇੰਨੇ 'ਚ ਪੁਲਿਸ ਮੁਲਾਜ਼ਮ ਵੀ ਆ ਗਏ। ਤੇ ਜਿਹੜਾ ਹੈਗੀ ਆ ਕੀ ਨੇ ਕੀਤਾ ਹੈ ਉਹ ਤਾਂ ਅਸੀਂ ਦੇਖਿਆ ਨਹੀਂ, ਕੋਈ ਸਾਨੂੰ ਪਤਾ ਨਹੀਂ, ਪਰ ਜਿਹੜਾ ਕਰਵਾਇਆ ਹੈ ਉਹ ਕਲੀਅਰ ਹੈ ਕਿ ਅਕਬਰ ਸਲੀਮ ਮੇਨ ਕਨਸਪੀਰੇਟਰ ਹੈ, ਉਸ ਦੇ ਨਾਲ ਜਿਹੜਾ ਹੈਗਾ ਉਹ 9 ਬੰਦੇ ਹੋਰ ਨੇ, ਪ੍ਰਵੀਨ ਕੁਮਾਰ, ਪ੍ਰਮੋਦ ਕੁਮਾਰ ਸਨ of Om Prakash, Sunil Kumar son of Jagdish Ram, ਇਹਨਾਂ ਦੇ ਪਰਿਵਾਰ 'ਚ ਹੀ ਇਹ ਸ਼ਾਦੀਸ਼ੁਦਾ ਅਕਬਰ ਸਲੀਮ। ਤੇ ਉਸ ਤੋਂ ਬਿਨਾਂ ਸੁਭਾਸ਼ ਜਿਆਣੀ ਸਨ of Ghisa Ram, Atma Ram son of Ram Murti, Atma Ram son of Likhma Ram, Mohit Kumar son of Devi Lal, Subhash Chandra Badri Ram ਅਤੇ ਆਤਮਾ ਰਾਮ ਸਨ of Shankar Lal. ਇਹਨਾਂ ਨੇ ਜਿਹੜਾ ਹੈਗਾ ਇਹ ਪਹਿਲਾਂ ਵੀ ਧਮਕੀਆਂ ਦਿੰਦੇ ਰਹੇ ਨੇ ਇਸ ਨਾਲ ਰਾਜਨੀਤਿਕ ਸ਼ਹਿ ਦੇ ਤਹਿਤ। ਤੇ ਜਿਹੜਾ ਹੈਗਾ ਅਕਬਰ ਸਲੀਮ ਨੇ ਪਹਿਲਾਂ ਵੀ ਰਾਧੇ ਸ਼ਾਮ ਸਮੇਤ 23-24 ਬੰਦਿਆਂ ਤੇ 2 ਕੇਸ ਮਾਨਯੋਗ ਅਦਾਲਤ ਵਿੱਚ ਕੀਤੇ ਹੋਏ ਹਨ, ਝੂਠੇ ਕੇਸ ਕੀਤੇ ਹੋਏ ਹਨ। ਇਹ ਗੱਲ ਹੋਈ ਹੈ ਜੀ। ਤੇ ਉਹਨਾਂ ਬੇਨਤੀ ਕੀਤੀ ਆ ਵੀ FIR, 2 minute ਰੁਕੋ, FIR ਦਰਜ ਕਰਕੇ ਮੇਨ ਸਾਜ਼ਿਸ਼ ਜਿਹੜੇ ਸਾਜ਼ਿਸ਼ ਕਰਤਾ ਇਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਇਹ ਸਾਰੇ ਵਕੂਏ ਦੀ ਤਹਿ ਤੱਕ ਜਾਇਆ ਜਾਵੇ। ਬਹੁਤ ਬਹੁਤ ਧੰਨਵਾਦ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ, ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੌਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਹਰ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।